ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਵੱਲੋਂ ਜਿਹੜੇ ਬੰਦੇ ਫੜੇ ਕੀਤੇ ਹੋਏ?
ਇਹ ਜਿਵੇਂ ਸਾਡੇ ਆਪਣੀ ਸਰਕਾਰ ਜਿਹੜੀ ਹੈਗੀ, ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਸਾਡਾ ਜਿਹੜਾ ਪ੍ਰੋਗਰਾਮ ਚੱਲਦਾ ਹੈਗਾ, ਮੈਡਮ ਸਾਡੇ ਜੋਤੀ ਯਾਦਵ, ਡਾਕਟਰ ਜੋਤੀ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ, ਉਸ ਲੜੀ ਤਹਿਤ ਸਾਡੀਆਂ ਆਮ ਤੌਰ ਤੇ ਪੈਟਰੋਲਿੰਗ ਪਾਰਟੀਆਂ ਜਾਂ ਸਾਡੇ ਕੋਈ ਰੇਡ ਪਾਰਟੀਆਂ ਆਮ ਤੌਰ ਤੇ ਜਾਂਦੀਆਂ ਰਹਿੰਦੀਆਂ। ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਕੱਲ੍ਹ ਸਾਡੀ ਇੱਕ ਰੇਡ ਪਾਰਟੀ ਸੁਖਪਾਲ ਸਿੰਘ ਏਐਸਆਈ ਦੀ ਰਹਿਨੁਮਾਈ 'ਚ ਗਈ ਸੀਗੀ ਤੁੰਗ ਵਾਲੀ ਸਾਈਡ। ਉੱਥੇ ਉਹਨਾਂ ਨੂੰ ਦੋ ਨੌਜਵਾਨ ਦੇਖਿਆ ਵੀ ਉਹ ਕਾਗਜ਼ ਦੀ ਕੋਈ ਫਰੋਲਾ ਫਰਾਲੀ ਕਰਦੇ ਪਏ ਸੀ। ਜਦੋਂ ਉਹਨਾਂ ਨੂੰ ਚੈੱਕ ਕੀਤਾ, ਉੱਥੇ ਸ਼ੱਕ ਦੇ ਆਧਾਰ ਤੇ ਚੈੱਕ ਕੀਤਾ ਤਾਂ ਉਹਨਾਂ ਕੋਲ ਇੱਕ ਹੈਰੋਇਨ ਬਰਾਮਦ ਹੋਈ, 6 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਹੋਈ ਹੈਗੀ, ਜਿਹੜੇ ਕਿ ਇਹ ਜੱਸੀ ਚੌਂਕ ਦੇ ਰਹਿਣ ਵਾਲੇ ਆ, ਜੱਸੀ ਪਾਉ ਵਾਲੀ ਚੌਂਕ ਦੇ ਰਹਿਣ ਵਾਲੇ ਆ। ਪਿਛੋਕੜ ਹੈ ਜਿਹੜਾ ਇਹਨਾਂ ਦਾ, ਇਹ ਸਰਦੂਲਗੜ੍ਹ ਦੇ ਵੈਸੇ। ਇੱਥੇ ਪਹਿਲਾਂ ਇਹ ਢਾਬਾ ਕਰਦੇ ਸੀ, ਢਾਬੇ ਤੋਂ ਬਾਅਦ ਕੋਈ ਘਾਟਾ ਵਗੈਰਾ ਪੈ ਗਿਆ, ਫਿਰ ਇਹ ਕੋਈ ਤੇਲ ਵਗੈਰਾ ਕੱਢ ਕੇ ਵੇਚਣ ਲੱਗ ਗਏ, ਜਿਹੜੇ ਚੋਰੀ ਵਗੈਰਾ ਦੇ ਪਰਚੇ ਵੀ ਇਹਨਾਂ ਦਰਜ ਹੋਏ ਆ ਤੇ ਬਾਕੀ ਹੋਰ ਕੋਈ ਲੜਾਈ ਝਗੜਿਆਂ ਦੇ ਪਰਚੇ ਵੀ ਇਹਨਾਂ ਤੇ ਹੈਗੇ ਆ। ਮਤਲਬ ਮਾੜੇ ਅਨਸਰ ਸੀਗੇ ਇਹ, ਇਹਨਾਂ ਨੂੰ ਕਾਬੂ ਕੀਤਾ ਤੇ ਪਰਚਾ ਦਰਜ ਕੀਤਾ ਇਹਨਾਂ ਤੇ।
ਇਹਨਾਂ ਦਾ ਆਪਸ ਵਿੱਚ ਵੀ ਆਪਣਾ ਕੀ ਰਿਸ਼ਤਾ ਹੋਊਗਾ?
ਆਪ 'ਚ ਸਕੇ ਭਰਾ ਹੈ ਜੀ ਦੋਨੇ, ਇਹ ਦੋਨੇ ਸਕੇ ਭਰਾ ਹੈਗੇ। ਇਹ ਸਰਦੂਲਗੜ੍ਹ ਮੰਡੀ ਦੇ ਇਹ ਰਹਿਣ ਵਾਲੇ ਹੈਗੇ। ਹੁਣ ਇਹ
ਇਸ ਤੋਂ ਪਹਿਲਾਂ ਵੀ ਇਹਨਾਂ ਦੇ ਹੈਗੇ ਮਾਮਲੇ ਦਰਜ ਕੋਈ?
ਪਰਚੇ ਜੀ ਇਹਨਾਂ ਦੇ?
ਹਾਂਜੀ।
ਹਾਂਜੀ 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 ਇੱਕ ਤੇ ਤਿੰਨ ਪਰਚੇ ਨੇ ਜੀ, ਇੱਕ ਤੇ ਇੱਕ ਪਰਚਾ ਹੈਗਾ।
ਕਿਸ ਤਰ੍ਹਾਂ ਦੇ ਪਰਚੇ ਦੀ ਗੱਲ?
ਪਰਚੇ ਦੂਜੇ ਤਾਂ ਹੈਗੇ ਤਾਂ ਚੋਰੀ ਦੇ ਹੈ ਜੀ, ਇੱਕ ਤਾਂ ਪਹਿਲਾਂ ਚੋਰੀ ਦਾ, ਇੱਕ ਲੜਾਈ ਝਗੜੇ ਦਾ ਹੈਗਾ। ਇੱਕ ਤੇ 304 ਦਾ ਪਰਚਾ ਵੀ ਮੁੰਡਾ ਕੋਈ ਇਹਦੇ ਨਸ਼ਾ ਦਿੱਤਾ ਸੀਗਾ, ਉਹ ਬੰਦਾ ਮਰ ਗਿਆ ਸੀਗਾ, ਉਹ 304 ਦਾ ਮੁਕੱਦਮਾ ਦਰਜ ਹੋਇਆ ਹੋਇਆ ਇਹਦੇ ਤੇ।
ਹੁਣ ਇਹਨਾਂ ਦਾ ਜੀ ਕਿ ਆਪਣਾ ਵੀ ਇਹਨੂੰ ਕਿੱਥੇ ਭੇਜਣਾ?
ਇਹਨਾਂ ਨੂੰ ਹੁਣ ਅਸੀਂ ਕੋਰਟ ਦੇ ਵਿੱਚ ਇਲਾਕਾ ਮੈਜਿਸਟ੍ਰੇਟ ਸਾਹਿਬ ਦੀ ਕੋਰਟ ਦੇ ਵਿੱਚ ਪੇਸ਼ ਕਰਾਂਗੇ ਜੀ, ਉਸ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਰਿਮਾਂਡ ਲਓਗੇ ਇਹਨਾਂ ਦਾ ਕੁਛ ਇਸ ਤਰ੍ਹਾਂ?
ਕੋਸ਼ਿਸ਼ ਸਾਡੀ ਹੈਗੀ ਰਿਮਾਂਡ ਲੈਣ ਦੀ ਜੀ, ਰਿਮਾਂਡ ਅਸੀਂ ਲਿਖਾਂਗੇ ਇਹਨਾਂ ਦਾ ਵੀ ਕਿੱਥੋਂ ਲੈ ਕੇ ਆਉਂਦਾ, ਵੇਅਰਅਬਾਊਟਸ ਪਤਾ ਕਰਾਂਗੇ ਤੇ ਉਸ ਤੋਂ ਬਾਅਦ ਅਗਲੀ ਤਫਤੀਸ਼ ਅਮਲ ਵਿੱਚ ਲਿਆਵਾਂਗੇ ਸਾਰੀ।